ਚਲਾ ਤੀ ਤੂੰ ਇੱਧਰ ਹੋ ਜਾ ਮੜਾ ਲਾਈਟਾਂ ਨੂੰ ਹਨੇਰਾ ਜਿਹਾ ਨਹੀਂ ਪਊਗਾ। ਹਾਂਜੀ ਵੀਰੇ ਅੰਮ੍ਰਿਤਸਰ ਤੋਂ ਆਏ ਸੀ ਆਪਣੇ ਕੋਲੇ ਵੀਰਾਂ ਨੇ ਦੋ ਸੁਪਰ ਸੀਡਰ ਲੈਤੇ ਨੇ 8 10 ਫੁੱਟੇ। ਕਿਵੇਂ ਲੱਗਿਆ ਵੀਰੇ ਆਪਣਾ ਕੰਮ ਕਰ ਤੁਹਾਨੂੰ?
ਬਹੁਤ ਵਧੀਆ ਲੱਗਾ ਬਹੁਤ ਵਧੀਆ ਚੜ੍ਹਦੀ ਕਲਾ ਚੜ੍ਹਦੀ ਕਲਾ ਧੰਨ ਗੁਰੂ ਰਾਮਦਾਸ ਦੀ ਕਿਰਪਾ ਹਾਂ।
ਵਧੀਆ ਲੱਗਿਆ ਜੀ। ਕੀ ਦੇ ਠੀਕ ਹੈ ਜੀ ਕੀ ਦੇਖ ਕੇ ਆਏ ਸੀ ਵੀਰੇ ਤੁਸੀਂ ਆਪ- ਠੀਕ ਹੈ ਜੀ ਤੇ ਕੀ ਦੇਖ ਕੇ ਆਏ ਸੀ ਤੁਸੀਂ ਆਪਣੇ ਕੋਲੇ ਐਡੀ ਦੂਰੋਂ?
ਦੇਖ ਕੇ ਆਏ ਵੀ ਤੁਹਾਡਾ ਮਾਨ ਤਾਂ ਜਿਵੇਂ ਤੁਸੀਂ ਦੱਸਿਆ ਉਹੀ ਚੀਜ਼ ਨਿਕਲੀ ਆ ਮੈਂ ਮਨ ਖੁਸ਼ ਹੋਇਆ ਚੜ੍ਹਦੀ ਕਲਾ।
ਠੀਕ ਹੈ ਜੀ ਮਨ ਖੁਸ਼ ਹੋਇਆ? ਠੀਕ ਹੈ ਜੀ ਆ ਆ ਕੇ ਨਹੀਂ ਬੰਦਾ ਨਾਰਾਜ਼ ਹੁੰਦਾ ਯਾਰ ਹਨਾ ਐਡੀ ਦੂਰੋਂ ਹੀ ਹੈ।
ਸਵਾਲ ਹੀ ਨਹੀਂ ਪੈਦਾ ਹੁੰਦਾ ਭਾਜੀ ਤੂੰ ਛੋਟੀ ਉਮਰ 'ਚ ਛੋਟੇ ਵੀਰ ਐਡਾ ਵੱਡਾ ਆਪਣਾ ਪੈਰ ਇਕੱਠਾ ਕੀਤਾ ਖੜਾ ਬਹੁਤ ਵਧੀਆ ਕੀਤਾ ਪੂਰਾ ਠੋਕ ਕੇ ਕੀਤਾ ਕਿੱਲਾ ਥਾਂ ਸਾਡੇ ਜੱਟ ਦੇ ਜ਼ਿਮੀਦਾਰ ਲੋਕ ਵੱਟ ਨਹੀਂ ਛੱਡਦੇ ਤੂੰ ਕਿੱਲਾ ਛੱਡਿਆ ਤੇ ਕਿਤੇ ਸ਼ਹਿਰ ਦੇ ਵਿੱਚ ਤੂੰ 50000 ਲੱਖ ਤੂੰ ਕਰੇਗਾ ਕਿਰਾਇਆ ਉਹ ਤੂੰ ਬਚਤ ਕੀਤੀ ਆ ਦਿੰਦਾ ਜ਼ਿਮੀਦਾਰ ਨੂੰ 60 70000 ਲੱਖ ਹੀ ਆ ਬਚਤ ਤੂੰ ਆਪਣੇ ਕਾਰੋਬਾਰ ਵਿੱਚ ਪੂਰੀ ਬਰਕਤ ਆਪਣੀ ਜ਼ਮੀਨ 'ਚ ਪਾਈ ਆ ਤੇ ਬਿਲਕੁਲ ਧੰਨਵਾਦ ਤੇਰਾ ਬਹੁਤ ਵਧੀਆ ਸਾਨੂੰ ਤੇਰੇ ਤੇ ਮਾਣ ਹੈ ਜੱਟਾ ਹਾਂ ਹਾਂ।
ਠੀਕ ਹੈ ਜੀ। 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 ਸਹੀ ਹੈ ਜੀ, ਸਹੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਵੀਰੇ ਜਿਹੜੇ ਆਪਣੇ ਜ਼ਿਮੀਂਦਾਰ ਸੰਦ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਵੀ ਭਾਜੀ ਮੇਲਾ ਹੀ ਆ ਆਓ ਦਿਨੇ ਤੇ ਮਜ਼ਾ ਲਓ ਜ਼ਿੰਦਗੀ ਦਾ ਅਸੀਂ ਤੇ ਐ ਲੁੱਟ ਲਓ ਮੇਲਾ ਲੁੱਟ ਲਓ ਲੁੱਟ ਲਓ ਮੇਲਾ ਮਜ਼ਾ ਮਜ਼ਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਰ ਇੱਕ ਸੰਦ 7 ਫੁੱਟ ਤੋਂ ਲੈ ਕੇ
AV farm AV farm
ਠੀਕ ਹੈ ਜੀ।
ਕੰਪਿਊਟਰ ਕਰਾਇਆ 10 ਫੁੱਟ ਤੱਕ ਵੱਟਾਂ ਪਾਉਣ ਵਾਲੇ ਤੇ ਆਪਣਾ ਉਹ ਕੰਪਿਊਟਰ ਕਿਰਾਏ ਤੇ ਦੂਜਾ ਇਹ ਜੱਟਾ ਉਹ ਰੀਪਰ ਰੀਪਰ ਟਰਾਲੀਆਂ ਤੱਕ ਹੱਲਾਂ ਸਾਰਾ ਕੁਝ ਜੱਟਾ ਓਕੇ ਆ ਧੰਨਵਾਦ ਆ ਤੇ ਸ਼ਾਮ ਨੂੰ ਉਹਨਾਂ ਦੇ ਪੈਗ ਦਾ ਜੱਟ ਕੋ ਇੰਤਜ਼ਾਮ ਆ ਅਸੀਂ ਪੈਗ ਪੁੱਗ ਪੀਣ ਦੇ ਬੰਦਾ ਸ਼ੌਕੀਨ ਅਸੀਂ ਸਵਾਦ ਲੱਗਦੀ ਸਾਨੂੰ ਚੰਗੇ ਬੰਦੇ ਹੀ ਸਵਾਦ ਲੱਗਦੀ ਪੀਣੀ ਆ ਮੈਂ ਗੱਲ ਨਿਪੜੀ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਠੀਕ ਹੈ ਜੀ। ਠੀਕ ਹੈ ਜੀ। ਲੈਣਦਾਰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਮਨ ਖੁਸ਼ ਹੋਇਆ ਜੀ
ਹਾਂ
ਮਨ ਖੁਸ਼ ਹੋਇਆ ਜੀ?
ਬਹੁਤ ਖੁਸ਼ ਹੋਇਆ ਆ
ਲਵ ਜੀ ਲਓ
ਪੂਰੇ ਖੁਸ਼ ਹੋ, ਸੰਤੁਸ਼ਟ ਹੋ?
ਕਾਰੋਬਾਰ ਵੇਖ ਕੇ ਮੈंने ਖੁਸ਼ ਇੰਨਾ ਵੀ ਜੰਗਲ 'ਚ ਮੰਗਣ ਲੱਗਾ ਜੀ
ਹਾਂ ਖੁਸ਼ ਜੰਗਲ 'ਚ ਮੰਗਲ ਲੱਗਾ
ਠੀਕ ਹੈ ਜੀ।
ਜੰਗਲ 'ਚ ਮੰਗਣ ਲੱਗਾ ਜੀ
ਬਸ ਬਸ
ਠੀਕ ਹੈ ਜੀ। ਤੇ ਸੋ ਠੀਕ ਹੈ ਜੀ।
ਇਹ ਕਰਨਾ ਚਾਹੀਦਾ ਜੀ
ਹਾਂ ਨਹੀਂ ਨਹੀਂ ਧੰਨ ਨਹੀਂ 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 ਅਸੀਂ ਅਸੀਂ ਬਈ
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਐਡੀ ਦੂਰੋਂ ਆ ਕੇ ਸਾਡੇ ਕੋਲੇ ਸੰਦ ਲੈਤਾ ਹੈ ਨਾ ਜੀ।
ਗਾਂ ਬੱਚਾ ਬਣ ਵੀ ਏਦਾਂ ਕਾਰੋਬਾਰ ਚੱਲਦਾ ਵਧੀਆ ਚੱਲਣ ਡਿਆ ਜੀ।
ਆ- ਐ- ਇਸ ਟਾਈਮ ਇਸ ਟਾਈਮ 10 ਵੱਜ ਗਏ ਬਈ 10 ਵੱਜ ਗਏ ਆ ਜੇ ਤੇ
ਠੀਕ ਹੈ ਜੀ।
ਬਹੁਤ ਮਨ ਨੂੰ
ਤੇਰੇ ਕੁਝ ਹੈਗਾ ਸੀ ਤੇ ਤੇਰੇ ਕੁਝ ਕੋਲ ਆਏ ਆ ਤੇ ਤੇਰਾ ਵੀ ਧੰਨਵਾਦ ਤੂੰ ਸਾਡਾ
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਮਨ ਨੂੰ ਖੁਸ਼ ਹੋਇਆ ਜੀ
ਸਤਿਕਾਰ ਕੀਤਾ ਅਸੀਂ ਦੋ ਸੁਪਰ ਸੀਡਰ ਲੈ ਕੇ ਚੱਲੇ 10 10 ਫੁੱਟੇ ਦੋ ਸੁਪਰ ਸੀਡਰ ਤੇਰਾ ਕਾਰੋਬਾਰ ਵਧਾਵਾਂਗੇ ਅਸੀਂ ਤੇਰੀ ਇਹੀ ਕਾਰੋਬਾਰ ਤੇ ਕਾਰੋਬਾਰ ਆ ਤੇ ਅਸੀਂ ਤੇਰਾ ਤੇਰਾ ਮਾਣ ਰੱਖਦੇ ਵੀ ਬਹੁਤ ਵਧੀਆ ਗੁੱਡ ਬੰਦਾ ਤੂੰ ਆ ਭਰਾ ਨਾ ਕਰਾ ਗੱਲ ਦੱਸ ਜੱਟਾ
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਦੱਸੋ ਵੀਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਵੀਰ ਜੀ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਜੋ AVS for AV farm farm force ਨੇ ਜੋ ਦੱਸਿਆ ਉਹ ਹੀ ਚੀਜ਼ ਨਿਕਲੀ ਆ ਤੇ 10 ਫੁੱਟਾ ਅਸੀਂ ਸੁਪਰ ਸੀਟਰ ਲਿਆ ਜੀ ਮੈਂ ਕਹਿੰਦਾ ਤੇ ਬਹੁਤ ਚੰਗਾ ਲੱਗਾ ਜਿੱਦਾਂ
ਇਹ ਵੀ FarmForce ਸੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਲੈ ਦੋ ਉਹੀ
ਉਹ ਜੋ ਕੁਝ ਦੱਸਿਆ
ਠੀਕ ਹੈ ਜੀ।
ਉਹੀ ਉਹੀ ਨਿਕਲਿਆ ਉਹੀ ਨਿਕਲਿਆ
ਉਹੋ ਹੀ ਨਿਕਲੀ ਚੀਜ਼ ਤੇ ਬਹੁਤ ਵਧੀਆ ਗੱਲ ਆ
ਠੀਕ ਹੈ ਜੀ, ਠੀਕ ਹੈ।
ਵੱਧ ਵੱਧ ਵੱਧ
ਤੇ ਆਪਣਾ ਗੱਲ ਤਾਂ ਫੋਨ ਤੇ ਹੀ ਹੋ ਗਈ ਸੀ ਆਪਣੀ।
ਮੈਂ ਕਹਿੰਦਾ ਗੱਲ ਆਪਣੀ ਫੋਨ ਤੇ ਹੋਈ ਆ, ਆਪਾਂ ਵੀਡੀਓ ਵੇਖੀ ਆ
ਗੱਲ ਫੋਨ ਤੇ ਹੋਈ ਆ। ਵੀਡੀਓ ਦੇਖੀ ਆ
ਠੀਕ ਹੈ ਜੀ।
ਵੀਡੀਓ ਵੇਖ ਕੇ ਆਪਾਂ ਇੱਥੇ ਆਏ ਆ
ਹਾਂ ਹਾਂ
ਠੀਕ ਹੈ ਜੀ।
ਤੇ ਬਹੁਤ ਕੁਝ ਬਹੁਤ ਕੁਝ ਲੱਗਾ ਇੱਥੇ
ਮਜ਼ਾ ਮਜ਼ਾ ਤੇ
ਠੀਕ ਹੈ ਜੀ।
ਤੇ ਬੰਦਾ ਆਊ
ਕਿ ਕਿੰਨੇ ਵੈਸੇ ਭਾਜੀ ਅਸੀਂ ਗਿਣਤੀ ਰਾਤ ਹਨੇਰਾ ਕਿੰਨੀ ਗਿਣਤੀ ਹੋਊਗੀ ਆਪਣੀ ਸੁਪਰ ਸੀਡਰਾਂ ਦੀ
ਮੇਰੇ ਮੇਰੇ ਹਿਸਾ- ਮੇਰੇ ਹਿਸਾਬ ਨਾਲ
ਸੁਪਰ ਸੀਡਰ ਤੁਸੀਂ ਆਪਦੇ ਹਿਸਾਬ ਨਾਲ ਆਈਡੀਆ ਲਾ ਕੇ ਦੱਸੋ।
ਮੈਂ ਮੈਂ ਮੇਰੇ ਹਿਸਾਬ ਨਾਲ ਤੇ
ਮੇਰੇ ਹਿਸਾਬ ਨਾਲ ਵੀ ਜੀ ਪ- ਘੱਟ ਤੋਂ ਘੱਟ 60 70 ਆਈਟਮਾਂ ਲੱਗੀਆਂ ਇੱਥੇ।
ਜਿਆਦੇ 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 ਬਾਰੀ 110 100 ਦੇ ਲੱਗੇ ਆ 110 100 100 ਤੋਂ ਬਾਅਦ 110 ਹੋਣਗੇ
ਕਿੰਨੇ ਕੁ ਹੋਣਗੇ ਜੀ? ਠੀਕ ਹੈ ਜੀ, ਠੀਕ। ਮਤਲਬ ਜੇ ਕੋਈ ਜ਼ਿਮੀਂਦਾਰ ਲੈਣਾ ਉਹਨੂੰ ਮਿਲ ਜੂਗਾ ਸੁਪਰ ਸੀਡਰ?
ਭਾਜੀ 7 ਫੁੱਟ ਤੋਂ 6 ਫੁੱਟ ਤੋਂ ਲੈ ਕੇ 10 ਫੁੱਟ ਤੱਕ ਅਵੇਲੇਬਲ ਜੋ ਕੰਪਨੀਆਂ ਬਣਾਉਂਦੀਆਂ
ਠੀਕ ਹੈ ਜੀ, ਠੀਕ ਹੈ ਜੀ,
ਵੇਖੋ ਜੀ ਇਹ ਤੋਂ
ਤੇ ਮੈਂ- ਸਾਡੇ ਭਰਾ ਨੇ ਵਧੀਆ ਕੀਤਾ।
ਠੀਕ ਹੈ,
ਸਮੁੰਦਰ ਘੇਰਿਆ
ਸਮਝਦਾ ਕਰਿਆ
ਠੀਕ ਹੈ ਜੀ,
ਸਮੁੰਦਰ ਜਿਹੜੀ ਮੱਛੀ ਛੇ ਮੋਟੀ ਨਾ ਛੋਟੀ ਨਾ ਵਾਧੂ ਆ ਇਹ।
ਹਾਂ ਵਾਧੂ ਵਾਧੂ
ਠੀਕ ਹੈ ਜੀ, ਠੀਕ ਹੈ,
ਜਿਹੜੀ ਮਰਜ਼ੀ ਲੈ ਮੰਨ ਲਓ।
ਹਾਂ ਹਾਂ ਜੋ ਚੀਜ਼ ਹੈਗੀ ਉਹ ਹੈਗੀ ਆ ਪ੍ਰੋਪਰ ਆ ਓਕੇ ਆ ਹਾਂ ਨਾ ਨਹੀਂ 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 ਧੰਨਵਾਦ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਤੁਹਾਡਾ ਹੀ ਵੀਰੇ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਆਏ ਹੋ।
ਧੰਨਵਾਦ ਨਹੀਂ ਨਹੀਂ
ਤੇ ਤੁਸੀਂ ਵੀਰੇ ਕਿਸੇ ਹੀ ਵੀਰ ਨੇ ਕੋਈ ਵੀ ਸੁਪਰ ਸੀਡਰ, ਕੋਈ ਵੀ ਖੇਤੀ ਦੀ ਇੰਪਲੀਮੈਂਟ ਲੈਣਾ ਹੈ, ਇੱਕ ਵਾਰ AV FARMFORCE ਤੇ ਜ਼ਰੂਰ ਵਿਜ਼ਿਟ ਕਰੋ।
ਮੈਂ ਭਾਜੀ ਪੈਸੇ ਬਚਦੇ ਆ ਅਸੀਂ ਤੇ ਕਹਿੰਦੇ ਪੈਸੇ ਬਚਦੇ ਬੰਦੇ ਦੇ ਆਵੇ ਸੀ ਇੱਕ ਵਾਰੀ ਮੌਕਾ ਦੇਖੇ ਨਹੀਂ ਤੇ ਨਾ ਆਪਣੇ ਗੱਲ ਨਿਬੜੀ
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂ, ਇੱਕ ਠੀਕ ਹੈ ਜੀ।
ਚੀਜ਼ ਜੋ ਜੋ ਦਿਖਾਉਂਦੇ ਆ ਉਹ ਚੀਜ਼ ਨਿਕਲਦੀ ਆ।
ਸੌਦਾ ਦੇਖਿਆ ਕ- ਹਾਂ ਜੋ ਦਿਖਾਉਂਦੇ ਉਹ ਹੈਗੀ ਆ
ਬਾਈਆਂ ਦਾ ਵੀਰੇ ਪੂਰਾ ਮਨ ਖੁਸ਼ ਹੈ, ਤੁਹਾਡਾ ਵੀ ਮਨ ਖੁਸ਼ ਕਰਕੇ ਹੀ ਤੋਰਾਂਗੇ, ਨਾਰਾਜ਼ ਕਰਕੇ ਨਹੀਂ ਤੋਰਦੇ।
ਮਨ ਖੁਸ਼ ਮੈਂ ਪੱਕੀ ਯਾਰਾ ਅਸੀਂ ਅ, ਅ, ਕੱਟੜ ਕਵਾੜੀਏ ਆ ਗੱਲ ਨਿਬੜੀ ਵੀ ਅਸੀਂ ਕੋਈ ਚੀਜ਼ ਦੇਖੀ ਆ ਵੀ ਅਸੀਂ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਨਹੀਂ ਮਾਝੇ ਦੇ ਪ-
ਪੂਰੀ ਪੂਰੀ ਵੀ ਚੀਜ਼ ਵੇਖੀ ਆ। ਪੂਰੀ ਟੌਪ ਦੀ ਪਸੰਦ ਕਰਕੇ ਫੇਰ ਚੀਜ਼ ਦੇਖੀ ਉਦਾਂ ਨਹੀਂ।
ਠੀਕ ਹੈ ਜੀ, ਠੀਕ ਹੈ,
ਬਾਕੀ
ਠੀਕ ਹੈ ਜੀ, ਠੀਕ ਹੈ,
ਹਾਂ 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 ਮਨ ਮੇਰੇ ਠੀਕ
ਤੁਹਾਡਾ ਮਨ ਪਿਆਰ ਮਿਲਿਆ।
ਠੀਕ ਹੈ ਜੀ, ਠੀਕ ਹੈ।
ਆ ਬਾਕੀ ਭਰਾਵਾ ਕੋਈ ਗਲਤ ਮਲਤ ਬੋਲ ਕੇ ਤੇ ਓਕੇ ਆ
ਤੁਹਾਡਾ ਪਿਆਰ ਮਿਲਿਆ ਮਨ ਨੂੰ।
ਨਹੀਂ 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 ਨਹੀਂ, ਬਹੁਤ ਵਧੀਆ ਜੀ, ਬਹੁਤ ਤੁਹਾਨੂੰ ਬ- ਮਿਲ ਕੇ ਬਹੁਤ ਵਧੀਆ ਲੱਗਿਆ।
ਹਨਾ ਉਹ ਵੀ ਓਕੇ ਆ ਠੀਕ ਆ
ਤੇ ਤੁਹਾਡਾ ਹੀ ਵੀਰੇ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਕਿਸੇ ਹੀ ਵੀਰ ਨੇ ਵੀਰੇ ਕੋਈ ਵੀ ਇੰਪਲੀਮੈਂਟ ਲੈਣਾ, ਇੱਕ ਵਾਰ AV FARMFORCE ਤੇ ਜ਼ਰੂਰ ਵਿਜ਼ਿਟ ਕਰੋ। ਧੰਨਵਾਦ ਜੀ, ਧੰਨਵਾਦ ਵੀਰੇ ਤੁਹਾਡਾ।
ਓਕੇ ਓਕੇ।